ਮਿਰਗੀ ਦੇ ਦੌਰੇ ਬਾਰੇ ਦੱਸਦੇ ਹਾਂ ਤੁਹਾਨੂੰ। ਮਿਰਗੀ ਦਾ ਦੌਰਾ ਇੱਕ ਐਸੀ ਬਿਮਾਰੀ ਹੈ ਜਿਹੜੀ ਹੌਲੀ ਹੌਲੀ ਬੰਦੇ ਦੀ ਜਾਨਲੇਵਾ ਬਣ ਜਾਂਦੀ ਹੈ। ਆਪਾਂ ਉਹਦੇ ਵਾਸਤੇ ਤੁਹਾਡੇ ਲਈ ਇਲਾਜ ਲੈ ਕੇ ਆਏ ਦੇਸੀ, ਤੁਸੀਂ ਆਪ ਖੁਦ ਕਰ ਸਕਦੇ ਹੋ, ਦੇਸੀ ਦਵਾਈ ਘਰੇ ਬਣਾ ਸਕਦੇ ਹੋ, ਆਯੁਰਵੈਦਿਕ ਇਲਾਜ ਹੈ। ਅਤੇ ਇਹ ਜ਼ਿਆਦਾਤਰ ਸੋਲਾਂ ਤੋਂ ਅਠਾਰਾਂ ਸਾਲ ਤੱਕ ਦੇ ਬੱਚਿਆਂ ਨੂੰ ਸਟਾਰਟ ਸਟਾਰਟਿੰਗ ਹੁੰਦਾ ਹੈ ਅਤੇ ਅੱਗੇ ਅੱਗੇ ਕਾਫੀ ਵੱਧਦਾ ਜਾਂਦਾ। ਜੇ ਟਾਈਮ ਸਿਰ ਇਲਾਜ ਇਹਦਾ ਨਾ ਕੀਤਾ ਜਾਵੇ ਤਾਂ ਇਹ ਕਾਫੀ ਜ਼ਿਆਦਾ ਬਿਮਾਰੀ ਜਾਨਲੇਵਾ ਅੱਗੇ ਜਾ ਕੇ ਬਣ ਜਾਂਦੀ ਹੈ। ਤੁਹਾਡੇ ਕੁਛ ਪਰਹੇਜ਼ ਅਤੇ ਕੁਛ ਤੁਹਾਡੀ ਦਵਾਈ ਲੈ ਕੇ ਆਏ ਤੁਹਾਡੇ ਸਾਹਮਣੇ, ਬਾਕੀ ਕਾਰਨ ਵੀ ਤੁਹਾਨੂੰ ਦੱਸ ਦੇਵਾਂਗੇ ਕਿਸ ਕਾਰਨਾਂ ਕਰਕੇ ਇਹ ਤੁਹਾਨੂੰ ਮਿਰਗੀ ਦੇ ਦੌਰੇ ਪੈਂਦੇ ਆ। ਸਭ ਤੋਂ ਪਹਿਲਾਂ ਤੁਸੀਂ ਕਿਆ ਕਰਨਾ ਜੀ, ਮਰੀਜ਼ ਨੂੰ ਜ਼ਿਆਦਾਤਰ ਧਿਆਨ ਰੱਖਣਾ ਚਾਹੀਦਾ ਵੀ ਉਹਨੂੰ ਦੌਰਾ ਕਿਸ ਚੀਜ਼ ਤੋਂ ਕਿਸ ਤੋਂ ਪੈ ਰਿਹਾ। ਕਈਆਂ ਨੂੰ ਫੋਨ ਦੀ ਸਕਰੀਨ ਤੋਂ ਪੈ ਜਾਂਦਾ, ਚਿਲਕ ਤੋਂ ਪੈ ਜਾਂਦਾ, ਕਈਆਂ ਨੂੰ ਟੀ ਵੀ ਤੋਂ ਪੈ ਜਾਂਦਾ, ਕਈਆਂ ਨੂੰ ਬਦਲੀ ਗੜਕਣ ਨਾਲ ਪੈ ਜਾਂਦਾ ਜਾਂ ਕਈਆਂ ਨੂੰ ਹੋਰ ਕਿਸੇ ਕਾਰਨਾਂ ਕਰਕੇ ਪੈ ਜਾਂਦਾ। ਜਿੰਨਾ ਹੋ ਸਕੇ ਨਸ਼ੀਲੇ ਪਦਾਰਥਾਂ ਦਾ ਸੇਵਨ ਨਾ ਕਰੇ, ਡਰਿੰਕ ਵਗੈਰਾ ਵੀ ਬਿਲਕੁਲ ਨਹੀਂ ਕਰਨੀ ਮਰੀਜ਼ ਨੇ। ਬਾਕੀ ਮਾਸ ਵਗੈਰਾ ਵੀ ਨਹੀਂ, ਚਿਕਨ ਵਗੈਰਾ ਵੀ ਕੁਛ ਨਹੀਂ ਖਾਣਾ। ਇਹਨਾਂ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ। ਬਾਕੀ ਤੁਹਾਡੇ ਸਾਹਮਣੇ ਆਪਾਂ ਕੁਛ ਦਵਾਈ ਪੇਸ਼ ਕਰਨ ਲੱਗੇ ਹਾਂ। ਤੁਸੀਂ ਕਿਆ ਕਰਨਾ ਜੀ, ਲਸਣ ਆਮ ਜਿਹੀ ਗੱਲ ਆ, ਲਸਣ ਆਪਾਂ ਨੂੰ ਮਿਲ ਜਾਂਦਾ ਸਬਜ਼ੀ 'ਚ, ਆਮ ਜਿਹੀ ਗੱਲ ਪੈਂਦਾ ਲਸਣ। ਲਸਣ ਦੇ ਵਿੱਚ ਤਿਲਾਂ ਦਾ ਤੇਲ ਮਿਕਸ ਕਰਕੇ ਤੁਸੀਂ ਉਹਦਾ ਸੇਵਨ ਕਰਨਾ। ਇਹਦੇ ਨਾਲ ਹੌਲੀ ਹੌਲੀ ਤੁਹਾਡੀ ਬਿਮਾਰੀ ਦੂਰ ਹੋ ਜਾਊਗੀ। ਕਾਫੀ ਟਾਈਮ ਲੱਗੂਗਾ, ਬਾਕੀ ਤੁਸੀਂ ਇਹਦਾ ਸੇਵਨ ਕਰਦਾ ਰਹਿਣਾ। ਬਾਕੀ ਨਿੰਬੂ ਨਿੰਬੂ ਦੇ ਉੱਪਰ ਤੁਸੀਂ ਹਿੰਗ ਹਿੰਗ ਦਾ ਪਾਊਡਰ ਬਣਾ ਕੇ ਉਹਨੂੰ ਵੀ ਚੂਸਣਾ, ਹਫ਼ਤੇ 'ਚ ਕਮ ਸੇ ਕਮ ਦੋ ਵਾਰ ਤੁਸੀਂ ਚੂਸਣਾ। ਉਹਦੇ ਨਾਲ ਵੀ ਤੁਹਾਡੀ ਮਿਰਗੀ ਦੀ ਬਿਮਾਰੀ ਹੌਲੇ ਹੌਲੇ ਦੂਰ ਹੋ ਜਾਊਗੀ। ਬਾਕੀ ਅਨਾਰਾਂ ਦਾ ਹੋ ਅਨਾਰਾਂ ਦਾ ਰਸ ਕੱਢ ਕੇ ਬਰੀਕ ਮਿਸਰੀ ਪੀਸ ਕੇ, ਮਿਸਰੀ ਵੀ ਕਰਿਆਨੇ ਦੀ ਦੁਕਾਨ ਤੋਂ ਆਮ ਜਿਹੀ ਗੱਲ ਹੈ ਮਿਲ ਜਾਂਦੀ ਹੈ, ਮਿਸਰੀ ਬਰੀਕ ਪੀਸ ਕੇ ਮਿਕਸ ਕਰਕੇ ਉਹਦਾ ਵੀ ਹਫ਼ਤੇ ਦੇ ਵਿੱਚ ਦੋ ਵਾਰ ਸੇਵਨ ਕਰਨਾ ਚਾਹੀਦਾ। ਉਹਦੇ ਨਾਲ ਵੀ ਹੌਲੀ ਹੌਲੀ ਮਿਰਗੀ ਦੀ ਦੁਬਾਰੀ ਬਿਮਾਰੀ ਤੁਹਾਡੀ ਖਤਮ ਹੋ ਜਾਊਗੀ। ਕਾਫੀ ਲੰਬਾ ਇਲਾਜ ਹੈ, ਸਾਲ ਭਰ ਵੀ ਚੱਲ ਸਕਦਾ, ਦੋ ਦੋ ਭਰ ਵੀ ਚੱਲ ਸਕਦਾ, ਪਰ ਇਹ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ ਸਰੀਰ 'ਤੇ। ਤੁਸੀਂ ਇਹ ਲੈ ਸਕਦੇ ਜੇ ਖੁਦ। ਬਾਕੀ ਹੋਰ ਵੀ ਤੁਹਾਨੂੰ ਕਿ ਦੱਸਦੇ ਹਾਂ, ਜਿਸ ਤਰ੍ਹਾਂ ਲਸਣ ਦੀ ਕਲੀਆਂ ਦੁੱਧ ਵਿੱਚ ਉਬਾਲ ਕੇ ਵੀ ਪੀਣ ਨਾਲ ਮਿਰਗੀ ਦੀ ਬੇਹੋਸ਼ੀ ਖਤਮ ਹੁੰਦੀ ਹੈ। ਲਸਣ ਨੂੰ ਕੁੱਟ ਕੇ ਸੁੰਘਣ ਨਾਲ ਵੀ ਇਹਦੀ ਮਿਰਗੀ ਦੀ ਬੇਹੋਸ਼ੀ ਖਤਮ ਹੁੰਦੀ ਹੈ। ਤੁਸੀਂ ਇਹ ਵੀ ਕਰ ਸਕਦੇ ਹੋ। ਬ੍ਰਹਮੀ ਦੇ ਰਸ ਵਿੱਚ ਤੁਸੀਂ ਸ਼ਹਿਦ ਮਿਕਸ ਕਰਕੇ ਪੀ ਸਕਦੇ ਜੇ, ਇਹ ਵੀ ਤੁਹਾਨੂੰ ਮਿਰਗੀ ਤੋਂ ਬਹੁਤ ਰਾਹਤ ਮਿਲੂਗੀ। ਬਾਕੀ ਜਿਸ ਤਰ੍ਹਾਂ ਸਰ੍ਹੋਂ ਸਰ੍ਹੋਂ ਦਾ ਹੋ ਸਰ੍ਹੋਂ ਹੋ ਗਈ, ਸਰ੍ਹੋਂ ਨੂੰ ਚੰਗੀ ਤਰ੍ਹਾਂ ਪੀਸ ਕੇ ਅਤੇ ਗਊ ਦੇ ਮਲ ਮੂਤਰ ਵਿੱਚ ਮਿਕਸ ਕਰਕੇ ਸਰੀਰ 'ਤੇ ਲਾਉਣ ਨਾਲ ਵੀ ਨਾ ਮਿਰਗੀ ਦੀ ਬਿਮਾਰੀ ਹੌਲੀ ਹੌਲੀ ਖਤਮ ਹੋ ਜਾਂਦੀ ਹੈ। ਸੁੱਕਾ ਅਦਰਕ, ਧਨੀਆ, ਚਿੱਟਾ ਜੀਰਾ ਅਤੇ ਸੇਂਧਾ ਨਮਕ ਬਰਾਬਰ ਮਾਤਰਾ ਵਿੱਚ ਪੀਸ ਕੇ ਇਹਦਾ ਪਾਊਡਰ ਬਣਾ ਕੇ ਤੁਸੀਂ ਦੋ ਟਾਈਮ ਲੈ ਸਕਦੇ। ਇਹ ਵੀ ਮਿਰਗੀ ਦੇ ਦੌਰੇ ਤੁਹਾਨੂੰ ਕਾਫੀ ਰਾਹਤ ਮਿਲੂਗੀ। ਹੌਲੀ ਹੌਲੀ ਤੁਹਾਨੂੰ ਪਊਗੀ, ਇਹਨੇ ਤੋਂ ਤੁਹਾਨੂੰ ਕਾਫੀ ਲੰਬਾ ਇਲਾਜ ਚਲਾਉਣਾ ਪੈਣਾ, ਕਿਉਂਕਿ ਇਹ ਕੋਈ ਨੋਰਮਲ ਬਿਮਾਰੀ ਨਹੀਂ, ਇਹਨੂੰ ਸੀਰੀਅਸ ਲੈ ਲੈਣਾ ਲੈਣ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਇਹਦਾ ਇਲਾਜ ਨਾ ਕੀਤਾ ਜਾਵੇ ਤਾਂ ਅੱਗੇ ਜਾ ਕੇ ਕਾਫੀ ਜਾਨਲੇਵਾ ਬਣ ਸਕਦੀ ਹੈ। ਤੁਸੀਂ ਵੀਡੀਓ ਅੱਗੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਸਕਦੇ ਹੋ, ਤੁਹਾਨੂੰ ਵਧੀਆ ਲੱਗੇ ਤਾਂ ਸਾਨੂੰ ਕਮੈਂਟ ਵੀ ਕਰ ਸਕਦੇ ਹੋ। ਅਸੀਂ ਇੱਦਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ।
ਹਰ ਵੀਡੀਓ 'ਚ ਨਵੀਂ ਤੋਂ ਨਵੀਂ ਬਿਮਾਰੀ ਬਾਰੇ ਲੈ ਕੇ ਇਲਾਜ ਵੀ ਦੱਸਦੇ ਆ ਤੁਹਾਨੂੰ ਤੇ ਦਵਾਈ ਬਾਰੇ ਵੀ ਸਮਝਾਉਂਦੇ ਆ ਤੁਹਾਨੂੰ। Thank you.